Sri Harmandir Sahib ਦੇ ਵਿੱਚ ਮੱਥਾ ਟੇਕਿਆ। ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ। ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੀ ਸੀ। ਸੋ ਅਰਦਾਸ ਕਰਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕੌਮ ਦੀ ਚੜ੍ਹਦੀ ਕਲਾ ਕਰੇ, ਪੰਜਾਬ ਸਾਰਾ ਤੰਦਰੁਸਤ ਰਹੇ, ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਤੰਦਰੁਸਤ ਰਹੇ। ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਹੈ, ਕਣਕ ਪੱਕ ਗਈ ਆ। ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ। Sri Harmandir Sahib ਦੇ ਵਿੱਚ ਮੱਥਾ ਟੇਕਿਆ। ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ। ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੀ ਸੀ। ਸੋ ਅਰਦਾਸ ਕਰਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕੌਮ ਦੀ ਚੜ੍ਹਦੀ ਕਲਾ ਕਰੇ, ਪੰਜਾਬ ਸਾਰਾ ਤੰਦਰੁਸਤ ਰਹੇ, ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਤੰਦਰੁਸਤ ਰਹੇ। ਸਰਬੱਤ ਦਾ ਭਲਾ ਮੰਗ ਕੇ ਆਏ ਹਾਂ ਔਰ ਅਰਦਾਸ ਕਰਕੇ ਆਏ ਕਿ ਮੇਰੇ ਪੰਜਾਬ ਨੂੰ ਜਲਦੀ ਰੰਗਲਾ ਪੰਜਾਬ।
ਧਾਲੀਵਾਲ ਸਾਹਿਬ, ਲੀਡਰਾਂ ਨੇ ਕਿ ਦਿੱਲੀ ਵਿੱਚ ਜਿਹੜਾ ਵਾ ਉਹ ਦਿੱਲੀ ਵਿੱਚ ਜਿਹੜਾ ਵਾ
ਅੱਜ ਮੱਥਾ ਟੇਕਣਾ ਹੈ, ਮੱਥਾ ਟੇਕਣਾ।
ਜਿਹੜੇ ਅੱਜ ਕਿਸਾਨਾਂ ਨੇ ਅੱਜ ਪਹਿਲੀ ਸ਼ੁਰੂਆਤ ਕੀਤੀ ਹੈ,
ਰਾਸ਼ਟਰਪਤੀ ਜਿਹੜਾ ਸ਼ਾਸਨ ਹੈ ਉਹ ਲਾਗੂ ਹੋਣ ਜਾ ਰਿਹਾ ਕਿਤੇ ਨਾ ਕਿਤੇ।
ਸਰ, ਅੱਜ ਮੱਥਾ ਟੇਕਣਾ ਹੈ।
ਕਿੱਦਾਂ ਦੇਖਦੇ ਜੀ?
ਸਰ, ਰਾਸ਼ਟਰਪਤੀ ਲਾਗੂ ਸਰ, ਉਹਦੇ ਬਾਰੇ ਦੱਸ ਦਿਓ, ਉਹਦੇ ਬਾਰੇ ਦੱਸ ਦਿਓ।
ਨਹੀਂ, ਮੱਥਾ ਟੇਕਣ ਆਏ ਆ ਜਦੋਂ ਸਰ, ਜਦੋਂ ਜਦੋਂ ਹੋਊਗਾ ਫਿਰ ਦੱਸਾਂਗੇ।
ਅੱਜ ਕਿਸਾਨਾਂ ਨੇ ਫਸਲ ਅੱਜ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ ਵਿਸਾਖੀ ਵਾਲੇ ਦਿਨ?
ਸ਼ੁਰੂ ਕੀਤੀ ਹੈ ਸਰ ਅੱਜ ਵਿਸਾਖੀ ਹੈ।
ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਹੈ, ਕਣਕ ਪੱਕ ਗਈ ਆ।
ਤੇ ਨਾ ਲਾਓ ਮੇਰੇ।
ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ, ਅਗਲਾ ਇੱਕ ਮਹੀਨਾ ਮੌਸਮ ਠੀਕ ਰਹੂਗਾ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਂਭ ਲੈਣਗੇ, ਤੂੜੀ ਤੰਦ ਸਾਂਭ ਲੈਣਗੇ।
ਜਿੱਦਾਂ ਅੱਜ ਬੱਦਲ ਬਣ,
ਇਹੀ ਅਰਦਾਸ ਕਰਕੇ ਆਏ ਕਿ ਚੜ੍ਹਦੀ ਕਲਾ ਰੱਖੇ।
ਸਰ,
ਚੜ੍ਹਦੀ ਕਲਾ ਦਾ ਮਤਲਬ ਇਹੀ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਂਭ ਲੈਣ, ਸਭ ਨੂੰ ਤੰਦਰੁਸਤੀ ਮਿਲੇ।
ਕਿਸਾਨ ਤੇ ਆਪਣੇ ਹੱਕਾਂ ਦੀ ਬਾਰਡਰ ਤੇ ਬੈਠੇ,
ਸਰ, ਲਿਫਟਿੰਗ ਬਾਰੇ ਦੱਸੋ ਜੀ, ਕੀ ਪ੍ਰੋਬਲਮ?
ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ, ਸਭ ਕੁਝ ਹੋਊਗਾ।
ਕਿਸਾਨ ਬਾਰਡਰਾਂ ਤੇ ਬੈਠੇ, ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਬਾਤ ਤਾਂ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਵਾਹਿਗੁਰੂ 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 ਵਾਹਿਗੁਰੂ।